ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਨਮਾਨੀ yog ਜੁਗੋ ਜੋਗੇ ਟਲ ਚਬਰ ਛਤਰ ਤਖਤ ਦੇ ਮਾਲਿਕ ਸੱਚੇ ਬਾਦਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਨ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਭਰ ਰਹੇ ਗੁਰੂ ਸਵਾਰੇ ਸੱਤ ਸੰਗੀ ਜਨੋਂ ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਆਪਣੇ ਸ਼ਬਦ ਦੀ ਵਿਚਾਰ ਕਹਿਣ ਦਾ ਸੁਣਨ ਦਾ ਇਸ ਸਮਾਂ ਸਾਨੂੰ ਬਖਸ਼ਿਸ਼ ਕੀਤਾ ਹੈ ਸ਼ਬਦ ਜੋ ਅੱਜ ਦਾ ਹੈ ਸਲੋਕ ਅਤੇ ਪੌੜੀ ਹੈ ਸਲੋਕ ਦੇ ਉਚਾਰਨ ਕਰਤਾ ਸਤਿਗੁਰੂ ਗੁਰੂ ਅੰਗਦ ਸਾਹਿਬ ਪਾਤਸ਼ਾਹ ਮਹਾਰਾਜ ਦੂਸਰੇ ਸਤਿਗੁਰੂ ਜੀ ਹਨ ਤੇ ਪੌੜੀ ਦੇ ਉਚਾਰਨ ਕਰਤਾ ਸਤਿਗੁਰੂ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਸੱਚੀ ਸਰਕਾਰ ਤੀਸਰੇ ਪਾਤਸ਼ਾਹ ਜੀ ਹਨ ਗੁਰੂ ਗ੍ਰੰਥ ਸਾਹਿਬ ਜੀ ਦਾ ਰਾਗ ਰਾਮਕਲੀ ਹੈ ਤੇ ਪਾਵਨ ਅੰਗ 954 ਦੇ ਉੱਪਰ ਇਹ ਸ਼ਬਦ ਦੋਨੋਂ ਹੀ ਸੁਭਾਈਮਾਨ ਹਨ ਸਤਿਗੁਰੂ ਜੀ ਨੇ ਜਿਹੜਾ ਸ਼ਲੋਕ ਉਚਾਰਨ ਕੀਤਾ ਸ਼ਲੋਕ ਦੀ ਵਿਚਾਰ ਜਿਸ ਦੀ ਆਪਾਂ ਵਿਚਾਰ ਕਰਨੀ ਹੈ ਇਸ ਸ਼ਲੋਕ ਦੇ ਨਾਲ ਸੰਬੰਧਿਤ ਦੋ ਸ਼ਲੋਕ ਜਿਹੜੇ ਸਾਨੂੰ ਇਸੇ ਹੀ ਲੜੀ ਦੇ ਸੇ ਵਿਸ਼ੇ ਦੇ ਇਸ ਤੋਂ ਪਹਿਲਾਂ ਆਏ ਨੇ ਉਹਨਾਂ ਦੋਨਾਂ ਸ਼ਲੋਕਾਂ ਦੀ ਵਿਚਾਰ ਅਸੀਂ ਅਜ ਸਵੇਰਦਿਆਂ ਦਿਵਾਨਾਂ ਦੇ ਵਿੱਚ ਕਰ ਚੁੱਕੇ ਹਾਂ ਗੱਲ ਸਤਗੁਰੂ ਜੀ ਨੇ ਇਹੋ ਹੀ ਕੀਤੀ ਹੈ ਕਿ ਅੰਦੇ ਦੀ ਅਗਿਆਨੀ ਦੀ ਨੇਤਰਹੀਣ ਮਨੁੱਖ ਦੀ ਉਦਾਹਰਣ ਦਿੱਤੀ ਹੈ ਸਾਬ ਨੇ ਜਿਵੇਂ ਇਸ ਸ਼ਲੋਕ ਅੰਦਰ ਸਤਗੁਰੂ ਜੀ ਨੇ ਬਚਨ ਕੀਤੇ ਹਨ ਸੋ ਕਿਉਂ ਅੰਧਾ ਅੱਖੀ ਹੈ ਜੇ ਹੁਕਮੋਂ ਅੰਧਾ ਹੋਈ ਅਖਰੀ ਅਰਥੇ ਦੇਹੀ ਹੋਣਗੇ ਕਿ ਉਸ ਨੂੰ ਅੰਦਾ ਨੇਤਰਹੀਣ ਬਲਾਈਂਡ ਪਰਸਨ ਉਸ ਨੂੰ ਅਸੀਂ ਇੰਨਾ ਨਹੀਂ ਆਖ ਸਕਦੇ ਜਿਹੜਾ ਹੁਕਮ ਦੇ ਨਾਲ ਅੰਨਾ ਹੋ ਗਿਆ ਭਾਬ ਜੀ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ ਇਹਦੇ ਪਿੱਛੇ ਜਿਹੜੀ ਵਿਚਾਰ ਹੈ ਕਿਉਂਕਿ ਇੱਥੇ ਸਤਿਗੁਰੂ ਨੇ ਤੀਸਰੇ ਸ਼ਲੋਕ ਚ ਉਧਾਰਨ ਦਿੱਤੀ ਹੈ ਦੋ ਸਲੋਕ ਇਸ ਤੋਂ ਪਹਿਲਾਂ ਆਏ ਨਾ ਪਰ ਉਹਨਾਂ ਦੀ ਵਿਚਾਰ ਨੂੰ ਜਿਹਦੇ ਨਾਲ ਜੋੜ ਲਈਏ ਨਾ ਤੇ ਗੱਲ ਸੌਖੀਆ ਸਮਝ ਆਉਂਦੀ ਹੈ ਪਹਿਲੇ ਸ਼ਲੋਕ ਚ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਸੀ ਕਿ ਅੰਦੇ ਕੈ ਰਾਹ ਦੱਸਿਆ ਅੰਦਾ ਹੋਏ ਸੋ ਜਾਏ ਹੋਏ ਸੋ ਜਾਖਾਂ ਨਾਨਕਾ ਸੋ ਕਿਉ ਉੱਝੜ ਪਾਏ ਤੁਹਾ ਮੈਂ ਇਹਦੇ ਪ੍ਰਤੀ ਇਹ ਬੇਨਤੀ ਕੀਤੀ ਸੀ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਕਿ ਗੁਰੂ ਸਾਹਿਬ ਨੇ ਕਿਹਾ ਅੰਦੇ ਮਨੁੱਖ ਦੇ ਕਏ ਤੇ ਰਸਤਾ ਉਹੀ ਫੜਦਾ ਹੈ ਜਿਹੜਾ ਆਪ ਅੰਨਾ ਹੈ ਕਿ ਅਸੀਂ ਜਦੋਂ ਕਿਤੇ ਜਾਈਏ ਅਸੀਂ ਕਿਸੇ ਅੰਦੇ ਮਨੁੱਖ ਨੂੰ ਤੇ ਰਾਹ ਨਹੀਂ ਪੁੱਛਦੇ ਨਾ ਮੈਂ ਬਾਹਰੀ ਦੁਨੀਆ ਦੀ ਗੱਲ ਕਰ ਰਿਹਾ ਰਾਹ ਅਸੀਂ ਉਸੇ ਨੂੰ ਹੀ ਜਿਹੜਾ ਪੁੱਛਾਂਗੇ ਜਿਹਨੂੰ ਆਪ ਦਿਸਦਾ ਹੈ ਤੇ ਜਾਣਕਾਰ ਹੈ ਤੇ ਜਿਹੜਾ ਅੰਦੇ ਮਨੁੱਖ ਦੀ ਅੱਖੀ ਤੇ ਰਾਹ ਪੁੱਛਦਾ ਹੈ ਸਾਹਿਬ ਨੇ ਕਿਹਾ ਉਹ ਆਪ ਵੀ ਅੰਦਾ ਹੀ ਹੋਵੇਗਾ ਉਸ ਨੂੰ ਤੇ ਗਿਆਨ ਕੋਈ ਨਹੀਂ ਹੋ ਸਕਦਾ ਦੁਜਾ ਬਚਨ ਸਹਿਬ ਨੇ ਕੀਤਾ ਸੀ ਅੰਦੇ ਨਾ ਆਖੀਏ ਜਿਨ ਮੁਖ ਲੋਇਣ ਨਾਹੀ ਅੰਦੇ ਸੇ ਨਾਨਕਾ ਖਸਮੋਂ ਕੁੱਥੇ ਜਾਹੇ ਉਹੀ ਵਿਚਾਰ ਜਿਹੜੀ ਹੋਣ ਵਾਲੇ ਸ਼ਲੋਕ ਚਾਹ ਕੇ ਅੰਦੇ ਉਹਨਾਂ ਨੂੰ ਨਹੀਂ ਆਖਿਆ ਜਾ ਸਕਦਾ ਜਿਨ੍ਹਾਂ ਦੇ ਚਿਹਰੇ ਤੇ ਮੂੰਹ ਤੇ ਅੱਖਾਂ ਕੰਮ ਨਹੀਂ ਕਰਦੀਆਂ ਕਿ ਉਹਨਾਂ ਨੂੰ ਨਿਸਦਾ ਨਹੀਂ ਅੰਦੇ ਉਹ ਹਨ ਸਤਿਗੁਰੂ ਜੀ ਕਹਿੰਦੇ ਜਿਹੜੇ ਖਸਮ ਦੇ ਭਾਣੇ ਤੋਂ ਉਲਟੇ ਪਾਸੇ ਚੱਲਦੇ ਨੇ ਉਹਦੇ ਹੁਕਮ ਨੂੰ ਨਹੀਂ ਮੰਨਦੇ ਉਸ ਦੇ ਬਾਣੀ ਤੋਂ ਉਲਟ ਆਪਣਾ ਮਨ ਮੁਹਤਾਈ ਵਾਲਾ ਜੀਵਨ ਰੱਖਦੇ ਨੇ ਉਹਨਾਂ ਨੂੰ ਅੰਨੇ ਆਖਿਆ ਸਹਿਬ ਨੇ ਕਿਉਂਕਿ ਉਹ ਅਕਲ ਦੇ ਅੰਨੇ ਨਹੀਂ ਅੱਖਾਂ ਦੇ ਅੰਨੇ ਨਹੀਂ ਹੈ ਮੈਂ ਸਵੇਰੇ ਉਦਾਹਰਨ ਵੀ ਦਿੱਤੀ ਸੀ ਇੱਕ ਸਾਖੀ ਛੋਟੀ ਜੀ ਬੇਨਤੀ ਕੀਤੀ ਸੀ ਕਿ ਸੰਸਾਰ ਦੇ ਵਿੱਚ ਸਾਨੂੰ ਅੱਖਾਂ ਦੇ ਅੰਨੇ ਬਹੁਤ ਥੋੜੇ ਮਿਲਣਗੇ ਅਕਲ ਦੇ ਸਮਝ ਦੇ ਪੱਖ ਤੋਂ ਅੰਨੇ ਲੋਕ ਬਹੁਤ ਨੇ ਦੁਨੀਆ ਦੇ ਵਿੱਚ ਬਹੁਤਾਤ ਉਹਨਾਂ ਲੋਕਾਂ ਦੀ ਹੈ ਇਸ ਕਰਕੇ ਫਿਰ ਸਤਿਗੁਰੂ ਜੀ ਨੇ ਇਥੇ ਹੁਕਮ ਦੀ ਗੱਲ ਕੀਤੀ ਪਗਲਾ ਜਿਹੜਾ ਸਲੋਕ ਹੈ ਨਾ ਜੀ ਉਹ ਹੁਣ ਜਿਹੜਾ ਆ ਰਿਹਾ ਹੈ ਕਿ ਸੋ ਕਿਉਂ ਅੰਧਾ ਆਖੀਏ ਜੇ ਹੁਕਮੋਂ ਅੰਦਾ ਹੋਈ ਉਸੇ ਵਿਚਾਰ ਨੂੰ ਹੀ ਕਿ ਉਸ ਨੂੰ ਪਾਈ ਅੰਨਾ ਨਾ ਆਖੋ ਨੇਤਰਹੀ ਉਸ ਨੂੰ ਨਾ ਆਖੋ ਜਿਹੜਾ ਉਹਦੇ ਹੁਕਮ ਦੇ ਅੰਦਰ ਅੰਦਾ ਹੋ ਗਿਆ ਉਸ ਨੂੰ ਤੇ ਅਕਾਲ ਪੁਰਖ ਨੇ ਅੱਖਾਂ ਦੀ ਜੋਤ ਨਹੀਂ ਬਖਸ਼ਿਸ਼ ਕੀਤੀ ਉਹਦਾ ਆਪਣਾ ਕੋਈ ਦੋਸ਼ ਨਹੀਂ ਇਹ ਜਿਸ ਤਰੀਕੇ ਦੇ ਨਾਲ ਉਸ ਨੇ ਬਖਸ਼ਿਸ਼ ਕੀਤੀ ਉਸ ਦੀਆਂ ਇਹ ਜਿਹੜਾ ਗਿਆਨ ਇੰਦਰਾ ਸੇ ਸਾਡੀਆਂ ਅੱਖਾਂ ਜੇ ਨਹੀਂ ਬਣਿਆ ਉਸਦਾ ਗਿਆਨ ਇੰਦਰਾ ਨਹੀਂ ਕੰਮ ਕਰਦਾ ਤੁਸਨੂੰ ਭਾਈ ਤੁਸੀਂ ਇਹ ਨਾ ਆਖੋ ਭਾਵ ਕਿ ਉਸਦਾ ਮਖੌਲ ਜਾਂ ਉਸਦੀ ਹੀਟੀ ਕਰਕੇ ਜਾਂ ਉਸ ਨੂੰ ਕੋਈ ਹੀਣ ਭਾਵਨਾ ਵਾਲਿਆਂ ਲਫ਼ਜ਼ਾਂ ਦੇ ਨਾਲ ਸੰਬੋਧਨ ਨਾ ਕਰੋ ਕਿਉਂਕਿ ਉਹ ਤੇ ਅਕਾਲ ਪੁਰਖ ਦੇ ਹੁਕਮ ਦੇ ਨਾਲ ਐਸਾ ਹੋਇਆ ਹੈ। ਉਹਦੀ ਆਪਣੀ ਕੋਈ ਮਰਜ਼ੀ ਨਹੀਂ ਹੈ ਇਹਦੇ ਵਿੱਚ। ਫਿਰ ਦੂਸਰੇ ਪਾਸੇ ਸਹਿਬ ਨੇ ਕਿਹਾ ਨਾਨਕ ਹੁਕਮ ਨਾ 부ਝਈ ਅੰਦਾ ਕਈਐ ਸੋਏ ਜਿਹੜਾ ਉਹਦੇ ਹੁਕਮ ਨੂੰ ਨਹੀਂ 부ਝਦਾ ਨਾ ਸਤਿਗੁਰੂ ਕਹਿੰਦੇ ਮੈਂ ਤੇ ਉਹਨੂੰ ਅੰਦਾ ਆਖਦਾ ਹਾਂ। ਉਨੇ ਦਾ ਕੀ ਭਾਵ ਹੈ ਜੀ ਕਿਉਂਕਿ ਆਪਾਂ ਜਦੋਂ ਸੰਸਾਰ ਦੇ ਵਿੱਚ ਵਿਚਰਦੇ ਹਾਂ ਅੱਖਾਂ ਤੋਂ ਕੰਮ ਲੈਂਦੇ ਹਾਂ ਅੱਖਾਂ ਤੋਂ ਕੰਮ ਲੈਣ ਵਾਲਾ ਇਨਸਾਨ ਜੇ ਕਿਤੇ ਤੁਰਦਾ ਹੋਇਆ ਠੇਡਾ ਲੱਗ ਜਾਵੇ ਤੇ ਵਿਅੰਗ ਰੂਪ ਦੇ ਵਿੱਚ ਜਾਂ ਕਈ ਵਾਰ ਬੱਚਿਆਂ ਨੂੰ ਮਾਪੇ ਜਿਹੜੇ ਹਨ ਗੁੱਸੇ ਦੇ ਵਿੱਚ ਟੋਕ ਦਿੰਦੇ ਹਨ ਕਿ ਤੈਨੂੰ ਦੀਦਾ ਨਹੀਂ ਕਿ ਕੀ ਸੀਗਾ ਤਵੰਦਾ ਹੋਇਆ ਹੈ ਧਿਆਨਾਂ ਨਹੀਂ ਤੁਰ ਸਕਦਾ ਇਹ ਆਮ ਲਫਜ਼ ਖਜੜਾ ਕੁ ਸਮਾਜਿਕ ਤੌਰ ਦੇ ਉੱਤੇ ਕਿਸੇ ਨੂੰ ਛਿੜਕਣ ਦੇ ਵਾਸਤੇ ਜਾਂ ਵਿਅੰਗ ਦੇ ਰੂਪ ਦੇ ਵਿੱਚ ਵਰਤਿਆ ਜਾਂਦਾ ਹੈ ਉਨਾਂ ਅੱਖਾਂ ਦੇ ਹੁੰਦਿਆਂ ਹੋਇਆਂ ਜੇ ਬੰਦਾ ਇਹੋ ਜਿਹਾ ਕੰਮ ਕਰੇ ਤੇ ਅਸੀਂ ਦੁਨਿਆਵੀ ਤੌਰ ਤੇ ਉਸਦੇ ਉਹ ਜਿਹੜਾ ਹੈ ਉਸ ਨੂੰ ਅੰਦੇ ਦੇ ਆਪਾਂ ਕਹਿ ਲੀਏ ਕਿ ਲਕਬ ਦੇ ਨਾਲ ਅੰਦੇ ਦੇ ਲਫ਼ਜ਼ ਦੇ ਨਾਲ ਸੰਬੋਧਨ ਕਰਦੇ ਹਾਂ ਇਸੇ ਗੱਲ ਨੂੰ ਜੇ ਆਪਾਂ ਸਤਿਗੁਰੂ ਜੀ ਦੀ ਬਾਣੀ ਚੋਂ ਦੇਖਾਂਗੇ ਸਹਿਬ ਨੇ ਕਿਹਾ ਜਿਹੜਾ ਰਜ਼ਾ ਦੇ ਵਿੱਚ ਹੁਕਮ ਦੇ ਵਿੱਚ ਨਹੀਂ ਚੱਲਦਾ ਹੁਕਮ ਨੂੰ ਨਹੀਂ ਬੁੱਝਦਾ ਉਸ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਮੈਂ ਕਹਖਦਾ ਹਾਂ ਕਿ ਉਸ ਨੂੰ ਕੋਈ ਗਿਆਨ ਨਹੀਂ ਉਹ ਤੇ ਬੰਦਾ ਅੰਦਾ ਹੈ ਸਾਹਿਬ ਜੀ ਦਾ ਬਚਨ ਆਉਂਦਾ ਹੈ ਕਿ ਹੁਕਮ ਨੂੰ ਨਹੀਂ ਬੁੱਝਣ ਵਾਲਾ ਹੈ ਨਾ ਜਿਹੜਾ ਕਿਉਂਕਿ ਸਾਹਿਬ ਨੇ ਹੁਕਮ ਦੀ ਗੱਲ ਕੀਤੀ ਹੈ ਜੀ ਕਿ ਹੁਕਮ ਦੇ ਵਿੱਚ ਜਿਹੜਾ ਨਹੀਂ ਚੱਲਦਾ ਸਾਹਿਬ ਨੇ ਕਿਹਾ ਕੱਲਾ ਹੁਕਮ ਦੇ ਵਿੱਚ ਨਾ ਚੱਲ ਕੇ ਨਾ ਉਹ ਆਪਣੇ ਜੀਵਨ ਦੇ ਅੰਦਰ ਕੋਈ ਬਾਹਰੀ ਤੌਰ ਦਾ ਵਿਗਾੜ ਵਿਸ਼ਕ ਨਾ ਪੈਦਾ ਕਰੇ ਪਰ ਜਿਹੜਾ ਰਜ਼ਾ ਦੇ ਅੰਦਰ ਹੁਕਮ ਦੇ ਨਾਲ ਉਹਦੇ ਬਾਣੀ ਚ ਚੱਲਣ ਤੋਲਟ ਚੱਲਦਾ ਹੈ ਨਾ ਮਨ ਕਰਕੇ ਦੁਖੀ ਹੁੰਦਾ ਹੈ ਸਾਹਿਬ ਦਾ ਬਚਨ ਆਉਂਦਾ ਹੈ ਹੁਕਮ ਨਾ ਜਾਣਿਆ ਬਹੁਤਾ ਰੋਗ ਹੈ ਅੰਤਰ ਚਿੰਤਾ ਨੀਂਦ ਨਾ ਸੋਵੇ ਕਿ ਜਿਹੜਾ ਉਹਦੇ ਹੁਕਮ ਨੂੰ ਨਹੀਂ ਜਾਣਦਾ ਸਾਬ ਜੀ ਕਹਿੰਦੇ ਪਹਿਲੀ ਤੇ ਗੱਲ ਹੁਕਮ ਨਾਲ ਜਾਣੇ ਬਹੁਤਾ ਰੋਵ ਹੈ ਹੁਣ ਜਿਹੜਾ ਇਸ ਗੱਲ ਨੂੰ ਸਮਝਦਾ ਹੀ ਨਹੀਂ ਕਿ ਹੁਕਮ ਉਸ ਦਾ ਹੈ ਉਹਦੇ ਹੁਕਮ ਦੇ ਵਿੱਚ ਸਭ ਕੁਝ ਹੋ ਰਿਹਾ ਹੈ ਉਹ ਫਿਰ बार-बार ਸਤਿਗੁਰੂ ਜੀ ਕਹਿੰਦੇ ਜਿਹੜਾ ਉਹਦੇ ਮਨ ਦੇ ਮੁਤਾਬਕ ਨਹੀਂ ਹੁੰਦਾ ਨਾ ਉਹਦਾ ਕਰਕੇ ਫਿਰ ਬਹੁਤਾ ਹੁੰਦਾ ਹੈ ਮੰਨ ਲਓ ਕੋਈ ਚੀਜ਼ ਜਿਹੜੀ ਹੈ ਘਾਟਾ ਪੈ ਗਿਆ ਕੋਈ ਜੀਵਨ ਦੇ ਅੰਦਰ ਦੁੱਖ ਸੁੱਖ ਆ ਗਿਆ ਸੰਸਾਰ ਤੋਂ ਕਿ ਕੋਈ ਜਿਹੜਾ ਹੈ ਜੀ ਚਲਿਆ ਗਿਆ ਕਿਤੇ ਆਪਾਂ ਨੂੰ ਬਿਜ਼ਨਸ ਦੇ ਵਿੱਚ ਨੁਕਸਾਨ ਹੋ ਗਿਆ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਲਾਈਫ ਦਾ ਹਿੱਸਾ ਨਹੀਂ ਮੰਨਦਾ ਕਿਉਂਕਿ ਸਤਿਗੁਰੂ ਜੀ ਦੀ ਬਾਣੀ ਨੇ ਬਾਰ ਬਾਰ ਇਹ ਗੱਲ ਕਹੀ ਹੈ ਆਪਾਂ ਇੱਕ ਸਤਿਗੁਰੂ ਜੀ ਦਾ ਵਚਨ ਵਿੱਚ ਅਕਸਰ ਬਹੁਤ ਵਾਰੀ ਉਦਾਹਰਣ ਦਿੰਦਾ ਹੁੰਦਾ ਹਾਂ ਕਿ ਸਤਿਗੁਰੂ ਜੀ ਨੇ ਨਾ ਸੰਸਾਰ ਦੇ ਵਿੱਚ ਰਹਿਣ ਵਾਲੇ ਮਨੁੱਖਾਂ ਨੂੰ ਸਾਨੂੰ ਸਾਰਿਆਂ ਨੂੰ ਇਸ ਗੱਲ ਦੇ ਨਾਲ ਸਮਝਾਇਆ ਸਹਿਬ ਜੀ ਕਹਿੰਦੇ ਕਿਉਂਕਿ ਸਾਡੀ ਸਾਰਿਆਂ ਦੀ ਮਾਨਸਿਕਤਾ ਸੋਚ ਹੀ ਹੁੰਦੀ ਹੈ ਨਾ ਕਿ ਸਾਡੇ ਕੋਲ ਸੁੱਖ ਹੋਣਾ ਚਾਹੀਦਾ ਦੁੱਖ ਨਾ ਕਦੀ ਵੀ ਆਵੇ ਇਹੀ ਸਤਿਗੁਰੂ ਨੇ ਕਿਹਾ ਬਾਣੀ ਉਲਟ ਜਾਣ ਵਾਲੀ ਗੱਲ ਹੈ ਕਿਉਂਕਿ ਦੁੱਖ ਤੇ ਸੁੱਖ ਦੋਨੇ ਹਿੱਸਾ ਹੈ ਨਾ ਜੀਵਨ ਦਾ ਆਪਾਂ ਹਮੇਸ਼ਾ ਦੇ ਵਾਸਤੇ ਇੱਕੋ ਤਰ੍ਹਾਂ ਦੇ ਕੱਪੜੇ ਨਹੀਂ ਨਾ ਪਾਣ ਕੇ ਰੱਖਦੇ ਕੋਈ ਸਤਿਗੁਰੂ ਨੇ ਉੱਥੇ ਕੱਪੜਿਆਂ ਦੇ ਨਾਲ ਤਸ਼ਬੀਹ ਉਦਾਹਰਣ ਦੇ ਕੇ ਨਾ ਦੁੱਖ ਤੇ ਸੁੱਖ ਦੀ ਉਦਾਹਰਣ ਦਿੱਤੀ ਹੈ ਬੜੀ ਕਮਾਲ ਦੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਾਂ ਕਦੇ ਜ਼ਿੰਦਗੀ 'ਚ ਹਰ ਤਰ੍ਹਾਂ ਜਿਹੜਾ ਹੈ ਹਰ ਰੋਜ਼ ਤਿੰਨੇ ਟਾਈਮ ਇੱਕੋ ਜਿਹਾ ਖਾਣਾ ਨਹੀਂ ਖਾਂਦੇ ਇੱਕੋ ਜਿਹੇ ਜਿਹੜੇ ਹਨ ਬਸਤਰ ਨਹੀਂ ਪਹਿਨਦੇ ਹਮੇਸ਼ਾ ਦੇ ਵਾਸਤੇ ਮੌਸਮ ਇੱਕੋ ਜਿਹਾ ਨਹੀਂ ਰਹਿੰਦਾ ਸਾ ਜਿਹੜਾ ਹੈ ਸਾਰੇ ਜੀਵਨ ਦੇ ਅੰਦਰ ਤਾਂ ਬਦਲੀयां ਹਨ ਤੇ ਤਾਂ ਬਦਲੀ ਦਾ ਨਾਂ ਹੀ ਜੀਵਨ ਹੈ ਇੱਕ ਸਾਰਤਾ ਇੱਕ ਰੂਪਤਾ ਦਾ ਨਾਂ ਜੀਵਨ ਨਹੀਂ ਹੋ ਸਕਦਾ ਰੁੱਖਾਂ ਦੇ ਉੱਤੇ ਹਮੇਸ਼ਾ ਦੇ ਵਾਸਤੇ ਇੱਕੋ ਰੰਗ ਦੇ ਪੱਤੇ ਨਹੀਂ ਰਹਿੰਦੇ ਉਹਨਾਂ ਤੇ ਹੁੱਤੇ ਜਿਹੜਾ ਹੈ ਹਰ ਸਮੇਂ ਦੇ ਵਿੱਚ ਫਲ ਨਹੀਂ ਲੱਗਦਾ ਇਸੇ ਤਰ੍ਹਾਂ ਦੇ ਨਾਲ ਹਰ ਸਮੇਂ ਜਿਹੜਾ ਹੈ ਮੌਸਮ ਹਰ ਸਮੇਂ ਜੀਵਨ ਸਾਡਾ ਖਾਣਾ ਬਨਾਸਪਤੀ ਦੁਨੀਆ ਤਬਦੀਲੀ ਦੇ ਵਿੱਚ ਹੈ ਪਰ ਜਦੋਂ ਸਾਡੇ ਜੀਵਨ ਦੇ ਵਿੱਚ ਤਬਦੀਲੀ ਦੀ ਗੱਲ ਆਉਂਦੀ ਹੈ ਫਿਰ ਮਨੁੱਖ ਉਸ ਨੂੰ ਮੰਨਣ ਨੂੰ ਤਿਆਰ ਨਹੀਂ ਹੁੰਦਾ ਇਹਨੂੰ ਸਤਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਸਭ ਤੋਂ ਵੱਡੀ ਮੂਰਖਤਾ ਹੈ ਜਿਹੜਾ ਬਾਣੀ ਤੋਂ ਉਲਟ ਚੱਲਦਾ ਹੈ ਅਗਿਆਨੀ ਹੈ ਅੰਦਾ ਹੈ ਉਹ ਸਤਗੁਰੂ ਜੀ ਦਾ ਬਚਨ ਆਉਂਦਾ ਹੈ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਦਾ ਉਹਦੇ ਵਿੱਚ ਸਤਗੁਰੂ ਕਹਿੰਦੇ ਨੇ ਕੀ ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ ਚੱਖ ਮਾਰਨ ਵਾਲੀ ਚੱਖ ਮਾਰਨਾ ਆਪ ਜੀ ਸਮਝਦੇ ਹੋ ਲੋੜ ਤੋਂ ਜ਼ਿਆਦਾ ਬੋਲਣਾ ਜਿਹੜੀ ਗੱਲ ਦਾ ਮਤਲਬ ਕੋਈ ਨਾ ਹੋਵੇ ਬੋਲੀ ਜਾਣਾ ਉਸ ਨੂੰ ਸਾਬ ਨੇ ਚੱਖ ਮਾਰਨਾ ਕਿਹਾ ਬਾਣੀ ਚ ਦੋ ਵਾਰ ਸ਼ਬਦ ਆਇਆ ਹੈ ਬਹੁਤਾ ਬੋਲਣ ਚੱਖਣ ਹੋਏ ਤੇ ਇੱਕ ਇਸ ਥਾਂ ਤੇ ਆ ਜਿਹੜਾ ਮੈਂ ਸ਼ਬਦ ਬੇਨਤੀ ਕਰਨ ਲੱਗਾ ਤੇ ਦੋਨੇ ਵਾਰ ਗੁਰੂ ਨਾਨਕ ਸਾਹਿਬ ਦੀ ਬਾਣੀ ਚ ਆਇਆ ਜੀ ਉੱਥੇ ਫਿਰ ਸਤਗੁਰੂ ਜੀ ਨੇ ਕਿਹਾ ਹੈ ਨਾਨਕ ਬੋਲਣ ਚੱਖਣਾ ਦੁਖ ਛੱਡ ਮੰਗੀਏ ਸੁਖ ਦੁੱਖ ਸੁਖ ਦੋਈ ਦਾ ਕੱਪੜੀ ਪਹਿਰੀ ਜਾਏ ਮਨੁੱਖ ਜਿੱਥੇ ਬੋਲਣ ਹਾਰੀ ਐ ਤਿੱਥੇ ਚੰਗੀ ਚੁੱਪ ਆ ਜਿਹੜੀ ਤੀਸਰੀ ਪੰਕਤੀ ਐ ਨੇ ਸਾਨੂੰ ਆਮ ਤੌਰ ਦੇ ਉੱਤੇ ਚੇਤਾ ਰਂਦੀ ਐ ਸਿਆਣੀ ਬਜ਼ੁਰਗ ਪਹਿਲਾਂ ਪਹਿਲਾਂ ਜਿਹੜਾ ਸੀ ਨਾ ਆਮ ਸਮਾਜ ਦੇ ਵਿੱਚ ਵਰਤਿਆ ਕਰਦੇ ਸਨ ਕਿ ਜਿੱਥੇ ਬੋਲਣ ਹਾਰੀ ਐ ਤਿੱਥੇ ਚੰਗੀ ਚੁੱਪ ਉਹ ਇਹਦਾ ਤਿੰਨਾ ਪੰਕਤੀਆਂ ਦਾ ਆਪਣੇ ਆਪ ਦੇ ਵਿੱਚ ਇੱਕ ਜਿਹੜਾ ਹੈ ਕਹਿ ਲਈਏ ਕਿ ਵੱਖਰੇ ਤੌਰ ਦੇ ਉੱਤੇ ਵੀ ਮੀਨਿੰਗ ਬਣਦਾ ਹੈ ਕਿ ਸਮੁੱਚੀਆਂ ਪੰਕਤੀਆਂ ਦੇ ਸ਼ਬਦ ਦਾ ਵੀ ਬਣਦਾ ਹੁਣ ਪਹਿਲੀ ਗੱਲ ਸਤਿਗੁਰੂ ਜੀ ਨੇ ਕਹੀ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿ ਨਾਨਕ ਬੋਲਣ ਝਖਣਾ ਸਹਿਬ ਜੀ ਕਹਿੰਦੇ ਸਭ ਤੋਂ ਵੱਡਾ ਝੱਖ ਮਾਰਨਾ ਬੋਲਣਾ ਹੀ ਆ ਦੁੱਖ ਛੱਡ ਮੰਗੀਏ ਸੁਖ ਦੁੱਖ ਨੂੰ ਛੱਡ ਦਈਏ ਤੇ ਕਹੀਏ ਸੁਖ ਹੀ ਆ ਜਾਵੇ ਸਹਿਬ ਨੇ ਕਿਹਾ ਸਭ ਤੋਂ ਵੱਡਾ ਝੱਖ ਮਾਰਨਾ ਫਾਲਤੂ ਦੀ ਬਕਵਾਸ ਹੈ ਜਿਹੜੀ ਕਦੀ ਕਿਤੇ ਪੂਰੀ ਨਹੀਂ ਹੋ ਸਕਦੀ ਅਣ ਹੋਣੀ ਗੱਲ ਹੈ ਜੀ ਇਹ ਤਾਂ ਨਾਨਕ ਬੋਲਣ ਝਖਣਾ ਦੁੱਖ ਛੱਡ ਮੰਗੀਏ ਸੁਖ ਦੁੱਖ ਨੂੰ ਛੱਡ ਕੇ ਸੁੱਖ ਮੰਗੀ ਜਾਣਾ ਕਿਉਂਕਿ ਦੁੱਖ ਸੁੱਖ ਦੋਏਦਾਰ ਕੱਪੜੇ ਪਹਿਰੀ ਜਾਏ ਮਨੂਖ ਸਾਹਿਬ ਨੇ ਕਿਹਾ ਦੁੱਖ ਤੇ ਸੁੱਖ ਤਾਂ ਕੱਪੜਿਆਂ ਦੀ ਨਿਆਈ ਨੇ ਜਿਹੜਾ ਇੱਕ ਇਨਸਾਨ ਨੇ ਲਾ ਲਿਆ ਦੂਸਰਾ ਪਾ ਲਿਆ ਫਿਰ ਜਿਹੜਾ ਦੂਸਰਾ ਪਾਇਆ ਸੁ ਕਦੀ ਹਮੇਸ਼ਾ ਥੋੜਾ ਪਾ ਕੇ ਰੱਖਦਾ ਉਹਨੂੰ ਵੀ ਤੇ ਮੁੜ ਕੇ ਲਾ ਹੀ ਦਿੰਦਾ ਹੈ ਨਾ ਮੰਨ ਲੋ ਕਿ ਜੀ ਜ਼ਿੰਦਗੀ ਦੇ ਵਿੱਚ ਸਾਨੂੰ ਸੁੱਖ ਹੈ ਬਹੁਤ ਜ਼ਿਆਦਾ ਲੰਬੇ ਸਮੇਂ ਤੋਂ ਤੇ ਜੇ ਕਿਤੇ ਉਸ ਦੇ ਵਿੱਚ ਦੁੱਖ ਆ ਗਿਆ ਤੇ ਦੁੱਖ ਨੇ ਹਮੇਸ਼ਾ ਨਹੀਂ ਰਹਿਣਾ ਦੁੱਖ ਨੇ ਨਹੀਂ ਚਲੇ ਜਾਣਾ ਫਿਰ ਸੁੱਖ ਆ ਜਾਏਗਾ ਇਸ ਗੱਲ ਨੂੰ ਸਤਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਇਸੇ ਕਰਕੇ ਕਿ ਇੱਕ ਥਾਂ ਤੇ ਉਦਾਹਰਨ ਹੀ ਦਿੱਤੀ ਹੈ ਸਤਗੁਰੂ ਜੀ ਨੇ ਨਾ ਗੁਰੂ ਨਾਨਕ ਸਾਹਿਬ ਜੀ ਨੇ ਸਾਰੰਗੀ ਵਾਰ ਦੇ ਵਿੱਚ ਵੀ ਸ਼ਲੋਕ ਅੰਦਰ ਸਤਗੁਰੂ ਕਹਿੰਦੇ ਨੇ ਮੇਸ ਇਹ ਸਾਡਾ ਸੁਭਾਅ ਹੈ ਕੁਦਰਤੀ ਤੌਰ ਦੇ ਹਤੇ ਕਿ ਜੇ ਕਿਤੇ ਸਾਰੀ ਦੀ ਸਾਰੀ ਜ਼ਿੰਦਗੀ ਸਾਹਿਬ ਨੇ ਨਾ ਉੱਥੇ ਸ਼ਬਦ ਜੁਦਾਹਨ ਦਿੱਤੀ ਹੈ ਜੇ 100 ਵਰਿਆਂ ਮਿੱਠਾ ਖਾਜੇ ਭੀ ਫਿਰ ਕੌੜਾ ਖਾਏ ਦੀ ਗੱਲ ਕੀਤੀ ਹੈ ਕਿ ਮਿੱਠਾ ਖਾਦਾ ਚੇਤਨਾ ਆਵੇ ਕੌੜਾ ਤੰਤਾਏ ਜਾਏ ਕਿ ਜੇ 100 ਵਰਿਆਂ ਤੱਕ ਬੰਦਾ ਕਿਤੇ ਮਿੱਠਾਈ ਖਾਈ ਜਾਵੇ ਉਸ ਨੂੰ ਕੋਈ ਵੀ ਗੁੜੱਤਣ ਵਾਲੀ ਕੁਸ਼ੈਲੀ ਚੀਜ਼ ਨਾ ਖਾਣ ਨੂੰ ਮਿਲੇ 100 ਵਰਿਆਂ ਦੀ ਸਹਿਬ ਨੇ ਗੱਲ ਕੀਤੀ ਹੈ ਤੇ ਕਹਿੰਦੇ 100 ਸਾਲ ਦੇ ਬਾਅਦ ਉਹਨੂੰ ਇੱਕ ਵਾਰ ਕਿਤੇ ਕੁਸ਼ੈਲੀ ਕੌੜੀ ਚੀਜ਼ ਖਾਣੀ ਪੈ ਜਾਵੇ ਤੇ 100 ਸਾਲ ਦਾ ਮਿੱਠਾ ਭੁੱਲ ਜਾਂਦਾ ਗੁੜੱਤਣ ਹੀ ਚੇਤੇ ਰਹਿੰਦੀ ਜਿਹੜੀ ਉਸ ਵੇਲੇ ਮੂੰਹ ਦੇ ਵਿੱਚ ਹੁੰਦੀ ਹੈ ਉਹਦਾ ਕਦੀ ਚੇਤਾ ਨਹੀਂ ਭੁੱਲਦਾ ਜੇ 100 ਵਰਿਆਂ ਮਿੱਠਾ ਖਾਜੇ ਪੀ ਫਿਰ ਕੌੜਾ ਖਾਏ ਸਭ ਜੀ ਕਹਿੰਦੇ ਨੇ ਕਿ ਜਿਹੜਾ ਮਿੱਠਾ ਖਾਦਾ ਚੇਤਨਾ ਆਵੇ ਕੌੜਾ ਤੰਤਾਏ ਜਾਏ ਇਸੇ ਤਰ੍ਹਾਂ ਦੀ ਨਾਲ ਹਾਲ ਹੈ ساری ਜ਼ਿੰਦਗੀ ਦੇ ਵਿੱਚ ਭਾਵੇਂ ਕਈ ਦਹਾਕੀਆਂ ਦਾ ਬੰਦੇ ਨੇ ਸੁੱਖ ਢਾਇਆ ਹੈ ਜੇ ਕੁਝ ਸਮੇਂ ਲਈ ਵਿੱਚ ਦੁੱਖ ਆਇਆ ਤੇ ਸਾਨੂੰ ਦੁੱਖ ਹੀ ਹਰ ਵੇਲੇ ਚੇਤੇ ਰਹਿੰਦਾ ਉਹ ਸਭ ਕੁਝ ਪਿੱਛੇ ਦਾ ਭੁੱਲ ਜਾਂਦਾ ਕਿ ਰੱਬ ਨੇ ਇਹਨਾ ਸੁੱਖ ਵੀ ਤੇ ਦਿੱਤਾ ਸੀ ਨਾ ਇਹਨੂੰ ਫਿਰ ਸਤਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਇਹ ਤੇਰੀ ਜਿਹੜੀ ਹੈ ਨਾ ਲੋੜ ਤੋਂ ਵੱਧ ਆਖਣਾ ਬੋਲਣਾ ਇਹ ਸਤਗੁਰੂ ਜੀ ਕਿਤੇ ਚੱਖ ਮਾਰਨ ਵਾਲੀ ਗੱਲ ਹੈ ਦੁੱਖ ਸੁੱਖ ਦੋਈ ਦਰ ਕੱਪੜੇ ਪਹਿਰੇ ਜਾਏ ਮਨੁੱਖ ਦੁੱਖ ਤੇ ਸੁੱਖ ਦੋਨੇ ਕੰਪੜੀਆਂ ਦੀ ਨਿਆਈ ਹਨ ਇਹ ਕੋ ਇਨਸਾਨ ਨੇ ਲਾ ਲਿਆ ਦੂਸਰੇ ਨੂੰ ਪਾ ਲੈਂਦਾ ਹੈ ਫਿਰ ਤੀਜਾ ਬਚਨ ਸਾਬ ਨਹੀਂ ਕੀਤਾ ਹੈ ਜਿੱਥੇ ਬੋਲਣ ਹਾਰੀ ਹੈ ਜਿੱਥੇ ਚੰਗੀ ਚੁੱਪ ਜਿੱਥੇ ਸਾਬ ਜੀ ਨੇ ਕਿਹਾ ਤੇਰੇ ਬੋਲਣ ਦੇ ਨਾਲ ਨਾ ਦੁੱਖ ਜਾਣਾ ਹੈ ਨਾ ਸੁੱਖ ਆਉਣਾ ਹੈ ਤੇ ਨਾ ਹੀ ਤੇਰੇ ਬੋਲਣ ਤੇ ਸੁੱਖ ਨੇ ਟਿਕੇ ਰਹਿਣਾ ਹੈ ਤੇ ਦੁੱਖ ਨਹੀਂ ਆਉਣ ਤੋਂ ਰੁਕ ਜਾਏ ਇਸ ਕਰਕੇ ਭਾਈ ਚੁੱਪ ਕਰਕੇ ਉਹਦੀ ਰਜ਼ਾ ਦੇ ਵਿੱਚ ਚੱਲਣਾ ਸ਼ੁਰੂ ਕਰ ਦਿਆ ਇਹ ਹੈ ਉਹਦੇ ਹੁਕਮ ਦੇ ਅੰਦਰ ਚੱਲਣਾ ਕਿ ਜਿੱਥੇ ਸਾਡੀ ਨਹੀਂ ਨਾਲ ਜਿਹੜੀ ਹੈ ਆੱਖੀ ਹੋਈ ਗੱਲ ਪੂਰੀ ਹੋ ਸਕਦੀ ਉਥੇ ਵੀ ਸਹਿਬ ਨੇ ਕਿਹਾ ਜਿੱਥੇ ਬੋਲਣ ਹਾਰੀਏ ਉਥੇ ਸਾਡੇ ਬੋਲਣ ਨਾਲ ਨਹੀਂ ਕੁਝ ਹੋਣਾ ਨਾ ਮੰਨ ਲੋ ਕਿਸੇ ਦੀ ਮੌਤ ਹੋ ਜਾਂਦੀ ਕੋਈ ਜੀਵ ਚਲਿਆ ਜਾਂਦਾ ਹੈ ਅਸੀਂ ਜਿੰਨਾ ਮਰਜੀ ਰੱਬ ਨੂੰ ਬੁਰਾ ਭਲਾ ਕਹਿ ਰਹੀਏ ਦੁਨੀਆ ਨੂੰ ਕਹਿ ਲਈ ਉਹਨੇ ਮੁੜ ਕੇ ਨਹੀਂ ਹੋਣਾ ਜਬ ਕੁਝ ਵੀ ਜਿਹੜਾ ਜ਼ਿੰਦਗੀ ਦੇ ਵਿੱਚ ਨੁਕਸਾਨ ਹੋ ਗਿਆ ਤੇ ਜੇ ਉਹਦੀ ਥਾਂ ਤੇ ਲਾਭ ਆ ਜਾਂਦਾ ਹੈ ਤੇ ਫਿਰ ਵੀ ਅਸੀਂ ਸਾਡੀ ਮਾਨਸਿਕਤਾ ਉਹਦੇ ਨਾਲ ਜੁੜ ਜਾਂਦੀ ਇਸ ਕਰਕੇ ਸਤਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਅਸਲ ਦੇ ਵਿੱਚ ਅੰਦਾ ਉਹ ਹੈ ਜਿਹੜਾ ਹੁਕਮ ਨੂੰ ਨਹੀਂ ਜਾਣਦਾ ਜਿਹੜਾ ਹੁਕਮ ਨੂੰ ਨਹੀਂ ਜਾਣਦਾ ਜੂ ਫਿਰ ਬਹੁਤਾ ਦੁਖੀ ਹੁੰਦਾ ਹੈ ਹੁਕਮ ਨਾ ਜਾਣੇ ਬਹੁਤਾ ਰੋਵੇ ਅੰਦਰ ਧੋਖਾ ਨੀਂਦ ਨਾ ਸੋਵੇ ਸਭ ਜੀ ਕਹਿੰਦੇ ਨੇ ਜਿਹੜਾ ਹੁਕਮ ਨੂੰ ਨਹੀਂ ਸਮਝਦਾ ਨਾ ਉਹ ਫਿਰ ਜ਼ਿਆਦਾ ਦੁਖੀ ਹੁੰਦਾ ਅੰਦਰ ਧੋਖਾ ਉਸ ਦੇ ਅੰਦਰ ਜਿਹੜਾ ਹੈ ਸੇ ਜਿਹੜਾ ਹੈ ਧੋਖੇ ਦਾ ਅਰਥ ਕਰਾਂਗੇ ਚਿੰਤਾ ਅੰਦਰ ਤੋਂ ਖਾ ਨੀਂਦ ਨਾ ਸੋਵੇ ਅੰਦਰ ਉਹਦੇ ਚਿੰਤਾ ਰਹਿੰਦੀ ਹਰ ਸਮੇਂ ਦੇ ਵਿੱਚ ਕਿ ਆ ਨੁਕਸਾਨ ਨਾ ਹੋ ਜੇ ਆ ਨਾ ਹੋ ਜਾਵੇ ਕਿਉਂਕਿ ਉਹ ਸਭ ਕੁਝ ਆਪਣੀ ਕੰਟਰੋਲ ਦੇ ਵਿੱਚ ਰੱਖਣਾ ਚਾਹੁੰਦਾ ਹੈ ਕਿਉਂਕਿ ਉਹ ਨੂੰ ਉਸ ਵੱਡੇ ਦੇ ਹੁਕਮ ਦੇ ਅੰਦਰ ਨਹੀਂ ਚੱਲਣਾ ਆਉਂਦਾ ਨਾ ਉਹ ਜਦੋਂ ਉਹਦੇ ਹੁਕਮ ਦੇ ਅੰਦਰ ਨਹੀਂ ਚੱਲ ਸਕਦਾ ਸਭ ਕੁਝ ਆਪਣੀ ਹੁਕਮ ਦੇ ਅੰਦਰ ਜਿਹੜਾ ਰੱਖਣ ਦਾ ਯਤਨ ਕਰੇ ਤੇ ਜਿਹੜਾ ਆਪਣੇ ਹੁਕਮ ਦੇ ਅੰਦਰ ਸਭ ਕੁਝ ਵੀ ਰੱਖਣ ਦਾ ਯਤਨ ਕਰੇ ਫਿਰ ਉਹਦੇ ਹੁਕਮ 'ਚ ਕੁਝ ਨਹੀਂ ਰਿਹਾ ਕਰਦਾ ਆਪਾਂ ਆ ਵੀ ਦੁਨੀਆ 'ਚ ਜਨਦੇ ਆ ਨਾ ਕਿ ਜੇ ਅਸੀਂ ਸਭ ਕੁਝ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਡੇ ਹੱਥ ਵਿੱਚ ਕੁਝ ਨਹੀਂ ਰਹਿ ਜਾਂਦਾ ਆਮ ਘਰਨ ਦਿੱਤੀ ਜਾਂਦੀ ਹੈ ਦੁਨੀਆ ਦੇ ਵਿੱਚ ਇਸ ਗੱਲ ਦੀ ਤੇ ਜੇ ਉਸ ਵੱਡੇ ਮਾਲਕ ਦੇ ਹੁਕਮ ਦੇ ਅੰਦਰ ਨਹੀਂ ਚੱਲਦੇ ਸਭ ਕੁਝ ਆਪਣੇ ਅਨੁਸਾਰ ਚਲਾਉਣਾ ਚਾਹੁੰਦੇ ਹਾਂ ਸਾਡੇਆਂ ਸਾਡੇ ਅਨੁਸਾਰ ਕੋਈ ਕੁਝ ਵੀ ਨਹੀਂ ਚੱਲ ਸਕਦਾ ਹੁੰਦਾ ਜੋ ਸਾਡੇ ਅਨੁਸਾਰ ਚੱਲ ਰਿਹਾ ਹੁੰਦਾ ਹੈ ਉਹ ਵੀ ਸਾਡੇ ਚੱਲਣ ਤੋਂ ਬਾਹਰ ਹੋ ਜਾਂਦਾ ਹੈ ਇਸੇ ਨੂੰ ਸਤਿਗੁਰੂ ਨੇ ਕਿਹਾ ਹੁਕਮੋਂ ਅੰਦਾ ਹੋਏ ਜਿਹੜਾ ਹੁਕਮ ਦੇ ਨਾਲ ਅੰਦਾ ਹੋਇਆ ਉਹ ਅੰਦਾ ਨਹੀਂ ਜਿਹੜਾ ਹੁਕਮ ਨੂੰ ਨਹੀਂ ਬੁੱਝਦਾ ਅਸਲ ਦੇ ਵਿੱਚ ਅੰਦਾ ਉਹ ਹੈ ਅਗਿਆਨੀ ਉਹ ਹੈ ਤੇ ਜਿੰਨੇ ਹੁਕਮ ਨੂੰ ਨਹੀਂ ਬੁੱਝਿਆ ਉਹਨੂੰ ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਤੇ ਪਾਈ ਅਗਿਆਨਤਾ ਦੇ ਵਸੰਨਾ ਹੋਇਆ ਆਪਣੀ ਜੀਵਨ ਦੀਆਂ ਘੜੀਆਂ ਬਤਾਈ ਜਾਂਦਾ ਕਿਉਂਕਿ ਆ ਸਵੇਰ ਵਾਲਾ ਸਲੋਕ ਸੂ ਦੇ ਨਾਲ ਦੀ ਜੇ ਆਪਾਂ ਵਿਚਾਰ ਨੂੰ ਜੋੜ ਕੇ ਰੱਖਾਂਗੇ ਨਾ ਕਿ ਜਿਹੜਾ ਹੁਕਮ ਦੇ ਬਾਹਰ ਚੱਲਿਆ ਗਿਆ ਉਸੇ ਨੂੰ ਸਾਬ ਨੇ ਅਗਿਆਨੀ ਅੱਖਾਂ ਅੰਧਾ ਕਿਉਂਕਿ ਉਸ ਲੋਕ ਜਿਹੜਾ ਸੀ ਚਾਰ ਪੰਕਤੀਆਂ ਦਾ ਇਹਦੇ ਚ ਦੋ ਹੀ ਸਾਬ ਨੇ ਰੱਖੀਆਂ ਨੇ ਉਹਦੇ ਵਿੱਚ ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਸੀ ਹੋਏ ਸੁਝਾਖਾ ਨਾਨਕਾ ਸੋ ਕੇ ਉੱਝੜ ਪਾਈ। ਹੁਣ ਦੂਸਰਾ ਪੱਖ ਇਸ ਦਾ ਇਹ ਹੈ ਜੀ ਕਿ ਇੱਕ ਤਾਂ ਜਿਹੜਾ ਹੁਕਮ ਦੇ ਅੰਦਰ ਨਹੀਂ ਚੱਲਦਾ ਉਹ ਅੰਦਾ ਹੈ ਤੇ ਅਸੀਂ ਜਿਹੜਾ ਆਪ ਅੰਦਾ ਹੈ ਜੇ ਉਹਦੇ ਕੋਲੋਂ ਸੁਝਾ ਲੈਣ ਦੇ ਵਾਸਤੇ ਅਗਿਆਨੀ ਮਨੁੱਖ ਕੋਲੋਂ ਗਿਆਨ ਲੈਣ ਤੁਰੇ ਜਾਈਏ ਤੇ ਅਸੀਂ ਉਸ ਤੋਂ ਵੱਡੇ ਨਹੀਂ ਬਣ ਜਾਂਦੇ ਅਗਿਆਨੀ ਬਣ ਜਾਂਦੇ। ਕਿਉਂਕਿ ਜਿੰਨਾ ਚਿਰ ਤਾਂ ਕਿਸ ਗੱਲ ਦੀ ਸੋਝੀ ਨਹੀਂ ਨਾ ਹੁੰਦੀ ਕਿ ਅਸੀਂ ਕਿਸੇ ਉਸ ਇਨਸਾਨ ਦੇ ਕੋਲੋਂ ਦਾਨ ਨਹੀਂ ਮੰਗ ਸਕਦੇ ਜਿਹੜਾ ਆਪ ਹੀ ਭੁੱਖਾ ਲੰਗਾ ਹੈ ਇੱਕ ਦਿਨ ਇੱਕ ਸ਼ਲੋਕ ਆਇਆ ਸੀ ਨਾ ਬਾਬਾ ਜੀ ਦਾ ਆਪ ਉਹ ਦਿਨ ਵਿਚਾਰਿਆ ਸੀਗਾ ਤੇ ਕਿ ਗੁਰੂ ਜੀ ਨਾਲ ਕਾ ਅੰਦਲਾ ਮੈਂ ਉਹ ਦਿਨ ਵੀ ਉਦਾਹਰਣ ਦਿੱਤੀ ਸੀ ਕਿ ਸਾਹਿਬ ਜਿਸ ਦਾ ਨੰਗਾ ਭੁੱਖਾ ਹੋਵੇ ਉਸ ਦਾ ਨਫਰ ਕਿੱਥੋਂ ਰੱਜ ਖਾਈ ਔਰ ਇਸ ਗੱਲ ਨੂੰ ਨਾ ਉਦਾਹਰਣ ਦਿੰਦਿਆਂ ਹੋਇਆਂ ਨਾ ਇੱਕ ਬਹੁਤ ਪੁਰਾਤਨ ਨਾ ਛੋਟਾ ਜਿਹਾ ਕਿਤਾਬਚਾ ਲਿਖਿਆ ਮਿਲਦਾ ਸ਼੍ਰੋਮਣੀ ਕਮੇਟੀ ਨੇ ਸ਼ਾਪਿਆ ਸੀ ਬੜੇ ਸਾਲ ਪਹਿਲਾਂ ਗਿਆਨੀ ਅਰਜਨ ਸਿੰਘ ਹੋਣਾ ਦਾ ਲਿਖਿਆ ਇੱਕ ਓਟ ਇੱਕੋ ਆਧਾਰ ਉਹਦਾ ਨਾਮ ਹੈ ਕਿਤੇ ਮਿਲਿਆ ਤੇ ਪੜਿਓ ਜਰੂਰ ਬਹੁਤ ਘੱਟ ਮਿਲਦਾ ਐਸ ਕਾਲ ਮੇਰਾ ਸ਼ਾਂਪ ਦੇ ਨਹੀਂ ਸ਼ਾਇਦ ਹੋਣ ਉਹਦੇ ਅੰਦਰ ਨਾ ਉਹਨਾਂ ਨੇ ਵੱਖੋ ਵੱਖਰੀ ਵਿਸ਼ਿਆਂ ਦੇ ਉੱਤੇ ਸਮਝਾਉਣ ਦੇ ਵਾਸਤੇ ਛੋਟੀਆਂ-ਛੋਟੀਆਂ ਸਾਖੀਆਂ ਲਿਖੀਆਂ ਬੜੇ ਵੱਡੇ ਵਿਦਵਾਨ ਹੋਈ ਜੀ ਉਹ ਯਾਨੀ ਅਰਜਨ ਸਿੰਘ ਜੀ ਉਹਨਾਂ ਨੇ ਨਾ ਇੱਕ ਛੋਟੀ ਜੀ ਸਾਖੀ ਲਿਖੀ ਇਸੇ ਪੱਖ ਤੋਂ ਅਗਿਆਨਤਾ ਵਾਲੇ ਪੱਖ ਤੋਂ ਕਿ ਦੋ ਮਨੁੱਖ ਜਦੋਂ ਅਗਿਆਨੀ ਆਪਸ ਦੇ ਵਿੱਚ ਹੁੰਦੇ ਨੇ ਉਹ ਇੱਕ ਦੂਸਰੇ ਦੇ ਕੋਲੋਂ ਕੁਝ ਲੈਣ ਦਾ ਯਤਨ ਕਰਦੇ ਨੇ ਤੇ ਜਿੰਨਾ ਚਿਰ ਕੋਈ ਉਹਨਾਂ ਨੂੰ ਸਹੀ ਬੰਦਾ ਆਣ ਕੇ ਨਾ ਦੱਸੇ ਉਹਨਾਂ ਚਿਰ ਤੱਕ ਦੋਨੇ ਅਗਿਆਨੀ ਇੱਕ ਦੂਸਰੇ ਦੀ ਆਸ ਰੱਖ ਕੇ ਬੈਠੇ ਰਹਿੰਦੇ ਉਹਨਾਂ ਨੇ ਨਾ ਉਦਾਹਰਣ ਦਿੱਤੀ ਹੈ ਜੀ ਦੋ ਅੰਦੇ ਆ ਮਨੁੱਖਾਂ ਦੀ ਉਹ ਇੱਕ ਬਾਜ਼ਾਰ ਦੀ ਉਦਾਹਰਣ ਦਿੰਦੇ ਨੇ ਉਹ ਕਹਿੰਦੇ ਕਿ ਮੈਂ ਇੱਕ ਵਾਰ ਖੜਾ ਬਾਜ਼ਾਰ ਦੇ ਅੰਦਰ ਮੈਂ ਦੂਰ ਤੋਂ ਦੇਖ ਰਿਹਾ ਤੇ ਉਹਨਾਂ ਨੇ ਬਹੁਤ ਕਿਉਂਕਿ ਪ੍ਰਾਤਨ ਸਮੇਂ ਦੀ ਗੱਲ ਕਰਦੇ ਪਏ ਨੇ ਕਹਿੰਦੇ ਉਸ ਸਮੇਂ ਦੇ ਅੰਦਰ ਆਮ ਤੌਰ ਤੇ ਹੁੰਦਾ ਸੀ ਕਿ ਨੇਤਰਹੀਨ ਨੇ ਲੋਕ ਜਿਹੜੇ ਹੁੰਦੇ ਸਨ ਨਾ ਉਹਨਾਂ ਨੂੰ ਭੀਖ ਮੰਗਣ ਤੋਂ ਮੰਗਤੇ ਬਣਨ ਤੋਂ ਇਲਾਵਾ ਹੋਰ ਕੋਈ ਕਾਰਜ ਨਹੀਂ ਸੀ ਰਹਿ ਜਾਂਦਾ ਕਿਉਂਕਿ ਉਹਨਾਂ ਦੀ ਸਖਲਾਈ ਪੜ੍ਹਾਈ ਦਾ ਕੰਮ ਦੁਨੀਆ 'ਚ ਨਹੀਂ ਸੀ ਕੁਝ ਹੋਇਆ ਕਰਦਾ ਉਹ ਆਖਦੇ ਨੇ ਕਿ ਇੱਕ ਥਾਂ ਦੇ ਉੱਤੇ ਮੈਂ ਦੇਖਿਆ ਇੱਕ ਬਾਜ਼ਾਰ ਦੇ ਵਿੱਚ ਦੋ ਅੰਨੇ ਮਨੁੱਖ ਤੁਰੇ ਜਾਂਦੇ ਨੇ ਇੱਕ ਇਧਰੋਂ ਆਉਂਦਾ ਇੱਕ ਉਧਰੋਂ ਆਉਂਦਾ ਤੇ ਦੋਵੇਂ ਹਨ ਜਿਹੜੇ ਸੰਨਦਾ ਉਹ ਖੈਣ ਦੋਵੇਂ ਮੰਗਦੇ ਉਹ ਜਦੋਂ ਇੱਕ ਦੂਸਰੇ ਦੇ ਨੇੜੇ ਆ ਜਾਂਦੇ ਨੇ ਤੇ ਇੱਕ ਕਿਉਂਕਿ ਇੰਨਾ ਕਿ ਤੋਨਾਂ ਨੂੰ ਸਮਝ ਲੱਗ ਜਾਂਦੀ ਪੈਰਾਂ ਦੀ ਟਾਪ ਤੋਂ ਕਿ ਸਾਹਮਣੇ ਕੋਈ ਜਾਂ ਮਨੁੱਖ ਆ ਗਿਆ ਉਹ ਦੋਨੇ ਮਨੁੱਖ ਕਹਿੰਦੇ ਇੱਕ ਦੂਸਰੇ ਦੇ ਕੋਲੋਂ ਹੀ ਜਿਹੜਾ ਹੈ ਮੰਗਣ ਦੇ ਵਾਸਤੇ ਖਲੋਗੇ ਇਹ ਰੇਕ ਉਹ ਦੂਸਰਾ ਵੀ ਮੰਗਤਾ ਹੈ ਤੇ ਉਹ ਵੀ ਮੰਗਤਾ ਹੈ ਉਹ ਵੀ ਇੰਨਾ ਹੈ ਤੇ ਉਹ ਵੀ ਇੰਨਾ ਹੈ ਉਹ ਕਹਿੰਦੇ ਜਦੋਂ ਸਾਹਮਣੇ ਆ ਕੇ ਇੱਕ ਦੂਸਰੇ ਦੇ ਖਲੋਕੇ ਉਹਨੇ ਆਪਣਾ ਕਾਸਾ ਅੱਗੇ ਕੀਤਾ ਉਹਨੇ ਆਪਣਾ ਕਾਸਾ ਉਹਦੇ ਅੱਗੇ ਕਰ ਦਿੱਤਾ ਕਿ ਤੂੰ ਮੇਰੇ ਕਾਸੇ 'ਚ ਕੁਝ ਪਾ ਦੋ ਨਹੀਂ ਸਮਝਿਆ ਕੋਈ ਸੁਝਾਕਾ ਹੋਵੇਗਾ ਦੋਵਾਂ ਨੇ ਇੱਕ ਦੂਜੇ ਹੈਣ ਦੋਵੇਂ ਐਨੇ ਤੇ ਹੈਣ ਦੋਵੇਂ ਮੰਗਤੇ ਨਾ ਉਹ ਦਾਤਾ ਹੈ ਨਾ ਉਹ ਦਾਤੋਂ ਉਹਨਾਂ ਦਾ ਸਰਲੇਖ ਹੀ ਦਾਤਾ ਰੱਖਿਆ ਹੈ ਜੀ ਇਹਦਾ ਮਨ ਚਿੱਤ ਆ ਗਿਆ ਸਾਖੀ ਦਾ ਨਾ ਉਧਰਲਾ ਜਿਹੜਾ ਦਾਤਾ ਹੈ ਨਾ ਉਧਰਲਾ ਦਾਤਾ ਹੈ ਉਧਰਲਾ ਵੀ ਨੇਤਰੀ ਉਧਰਲਾ ਵੀ ਨੇਤਰੀ ਉਧਰ ਵੀ ਮੰਗਦਾ ਉਧਰ ਵੀ ਮੰਗਦਾ ਉਹ ਕਹਿੰਦੇ ਜਦੋਂ ਦੋਨਾਂ ਨੇ ਇੱਕ ਦੂਸਰੇ ਦੇ ਅੱਗੇ ਆਪਣਾ ਕਾਸਾ ਕੀਤਾ ਤੇ ਕੁਝ ਸੈਕਿੰਡ ਤੱਕ ਦੋਨੇ ਇੱਕ ਦੂਸਰੇ ਦੀ ਝਾਕ ਰੱਖ ਕੇ ਚੁੱਪ ਕੀਤੇ ਨੇ ਬੋਲਦੇ ਨਹੀਂ ਬਾਅਦ ਵਿੱਚ ਇਕੱਠੇ ਬੋਲ ਪੈਂਦੇ ਨੇ ਕਿ ਤੂੰ ਮੈਨੂੰ ਕੁਛ ਦੇ ਦੇ ਦੂਜਾ ਜਦੋਂ ਦੂਸਰਾ ਬੋਲ ਪਿੰਦਾ ਦੋਨਾਂ ਨੂੰ ਸਮਝ ਲੱਗ ਜਾਂਦੀ ਇਸ ਦੋਵੇਂ ਅੰਨੀ ਮਤਲਬ ਕਿ ਦੋਨੇ ਹੀ ਅਸੀਂ ਜਿਹੜੇ ਮੰਗਣ ਵਾਲਾ ਹੈ ਤਾਂ ਅੰਨੀ ਹੈ ਪਰ ਜਦੋਂ ਇੰਨੀ ਗੱਲ ਇੱਕ ਦੂਸਰੇ ਦੀ ਸੁਣਦੇ ਨੇ ਫਿਰ ਸਮਝ ਲੱਗਦੀ ਅਸੀਂ ਤਾਂ ਦੋਵੇਂ ਮੰਗਤੇ ਆਂ ਫਿਰ ਉਹਨਾਂ ਨੂੰ ਕਹਿੰਦਾ ਕਿ ਤੀਸਰਾ ਬੰਦਾ ਆਣ ਕੇ ਸਮਝਾਉਂਦਾ ਜੇ ਨਹੀਂ ਉਹਨਾਂ ਨੂੰ ਲੱਗ ਸਿਆ ਉਹ ਭਾਈ ਤੁਸੀਂ ਦੋਨੇ ਜਾਨੀ ਮੰਗਤੀ ਹੋ ਇਹਨੂੰ ਵੀ ਨਹੀਂ ਦਿਸਦਾ ਇਹਨੂੰ ਵੀ ਨਹੀਂ ਦਿਸਦਾ ਤੁਸੀਂ ਦੋਨੋਂ ਇੱਕ ਦੂਜੇ ਕੋ ਮੰਗੀ ਜਾਂਦੇ ਆਂ ਸੋ ਸਾਡਾ ਸੰਸਾਰ ਦਾ ਹਾਲ ਅਗਿਆਨਤਾ ਦਾ ਕਰਕੇ ਉਹ ਨਾਨਿਆਂ ਵਰਗਾ ਹੋਇਆ ਪਿਆ ਜਿਹੜਾ ਅੰਦੇ ਗੁਰੂ ਤੇ ਮੁਕਤ ਨਾ ਹੋਵਾ ਸਾਬ ਨੇ ਕਿਹਾ ਨਾ ਵੈਗੁਰੂ ਜੀ ਕਾਚੇ ਗੁਰ ਤੇ ਮੁਕਤ ਨਾ ਹੋਵਾ ਅਸੀਂ ਉਹਨਾਂ ਦੇ ਮਗਰ ਤੁਰੇ ਫਿਰਦੇ ਹਾਂ ਜਿਹੜੇ ਆਪ ਅੰਨੇ ਨੇ ਅਕਲ ਦੇ ਅੰਨੇ ਨੇ ਉਹਨਾਂ ਦੇ ਕੋਲ ਆਤਮਿਕ ਗਿਆਨ ਕੋਈ ਨਹੀਂ ਪਰ ਸੰਸਾਰ ਦਾ ਅਜਦਾ ਮਨੁੱਖ ਉਹਨਾਂ ਅਗਿਆਨੀਆਂ ਦੇ ਕੋਲ ਅੰਦਿਆਂ ਦੇ ਕੋਲ ਜਾ ਕੇ ਰਸਤਾ ਪੁੱਛਦਾ ਫਿਰਦਾ ਹੈ ਕਿ ਜਿਹੜਾ ਉਹਨਾਂ ਦੇ ਕੋਲੋਂ ਸਾਬ ਜੀ ਕਹਿੰਦੇ ਰਸਤਾ ਪੁੱਛਦਾ ਹੈ ਫਿਰ ਉਹ ਜਿਹੜੇ ਰਾਹ ਹੀ ਪਏਗਾ ਉਹ ਸਹੀ ਰਾਹ ਦੇ ਉੱਤੇ ਨਹੀਂ ਪੈ ਸਕਦਾ ਹੈ ਜੀ ਸਹੀ ਰਸਤਾ ਤੇ ਕੇਵਲ ਸਤਗੁਰੂ ਦੇ ਸ਼ਬਦ ਨੇ ਦਿਖਾਉਣਾ ਹੈ ਜੇ ਸ਼ਬਦ ਦੇ ਨਾਲ ਜੁੜਾਂਗੇ ਕਿਉਂਕਿ ਸਤਗੁਰੂ ਸਭ ਤੋਂ ਵੱਡਾ ਸੁਜਾਨ ਗੁਰਖਿਆ ਮਸੂਰੇ ਵੀ ਬੇਨਤੀ ਕੀਤੀ ਸੀ ਕਿ ਸਤਗੁਰ ਜਿਹੜਾ ਹੈ ਉਹ ਸਭ ਤੋਂ ਵੱਡਾ ਸੁਜਾਨ ਹੈ ਸਭ ਤੋਂ ਵੱਡਾ ਸਿਆਣਾ ਹੈ ਸਤਪੁਰ ਆਗੂ ਜਾਣੀਏ ਜਿਨੇ ਜਿਹੜਾ ਭਾਈ ਸਾਹਿਬ ਭਾਈ ਗੁਰਦਾਸ ਨੇ ਕਿਹਾ ਨਾ ਬਾਹ ਪਕੜ ਅੰਧ ਲੈ ਉਧਾਰੀ ਦੀ ਗੱਲ ਕੀਤੀ ਉਹਨਾਂ ਨੇ ਕਿ ਸਤਗੁਰ ਗੁਣੀ ਨਿਧਾਨ ਹੈ ਗੁਣਕਾਰ ਬਖਸ਼ੇ ਅਗੁਣੀ ਆਰੀ ਸਤਗੁਰ ਪੂਰਾ ਵੈਦ ਹੈ ਪੰਜੇ ਰੋਗ ਸਾਧ ਨਿਵਾਰੇ ਸੁਖ ਸਾਧੁਰ ਗੁਰੂ ਦੇਵ ਹੈ ਸੁਖ ਦੇ ਮੇਲ ਲੈ ਦੁਖਿਆਰੇ ਇਹ ਸਤਗੁਰੂ ਜਿਹੜਾ ਹੈ ਜੀ ਨਿਰਭਾਉ ਸਦਾ ਇਹ ਸਤਗੁਰੂ ਨਿਰਵੈਰ ਹੈ ਉਹ ਸਾਰਿਆਂ ਦੀ ਗੱਲ ਕਰਦਿਆਂ ਕਿ ਮੇਰੇ ਸਤਗੁਰ ਆਗੂ ਜਾਣੀਏ ਬਾਹਾਂ ਪਕੜੰਦਲੇ ਉਧਾਰੇ ਮਾਨ ਦੇ ਮਾਨੇ ਸਤਬਲੇ ਹਾਰੇ ਇਹ ਸਭ ਤੋਂ ਵੱਡਾ ਮਾਨ ਕਰਨ ਵਾਲਾ ਸਤਗੁਰੂ ਹੈ ਉਹ ਤੋਂ ਅਸੀਂ ਬਰੇ ਹਾਰ ਜਾਣਾ ਚਾਹੀਦਾ ਹੈ ਉਹ ਅੰਧਿਆਂ ਦਾ ਵੀ ਉਧਾਰ ਕਰਨ ਵਾਲਾ ਹੈ ਉਹ ਜਿਹੜੀ ਰਾਹ ਤੇ ਪਿਆ ਨੂੰ ਸਿੱਧੇ ਰਾਹ ਪਾ ਦਿੰਦਾ ਪਰ ਜੇ ਅਸੀਂ ਉਹਨਾਂ ਅੰਨਿਆਂ ਦੇ ਮਗਰ ਜਿਹੜੇ ਅਗਿਆਨਤਾ ਦੇ ਵਿੱਚ ਅੰਨੇ ਹੋਏ ਨੇ ਉਹਨਾਂ ਦੇ ਕੋਲੋਂ ਕੁਝ ਲੈਣ ਵਾਸਤੇ ਜਾਵਾਂਗੇ ਤੇ ਸਤਿਗੁਰੂ ਕਹਿੰਦੇ ਨਹੀਂ ਪ੍ਰਾਪਤ ਹੁੰਦਾ ਸਤਿਗੁਰੂ ਗੁਰੂ ਅੰਗਦ ਸਾਹਿਬ ਦਾ ਸ਼ਲੋਕ ਅੱਗੇ ਆ ਜੀ ਪੌੜੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਾਇਆ ਅੰਦਰ ਗੜ ਘੋਟ ਹੈ ਸਭ ਦਿਸੰਤਰ ਦੇਸਾਂ ਕਿਉਂਕਿ ਜਿਤਨੀਆਂ ਪੌੜੀਆਂ ਪਿਛੇ ਆ ਰਹੀਆਂ ਮੈਂ ਬੇਨਤੀ ਕਰਦਾ ਇੱਕੋ ਵਿਸ਼ੇ ਤੇ ਚੱਲ ਰਹੀਆਂ ਨੇ ਇਹਨਾਂ ਬਹੁਤੀਆਂ ਪੌੜੀਆਂ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਪਿਛੇ ਵੀ ਆਇਆ ਸੀ ਨੌ ਦਰਵਾਜ਼ੇ ਜਿਹੜਾ ਹੈ ਪ੍ਰਗਟ ਕੀ ਇਹਦੀ ਗੱਲ ਕੀਤੀ ਸੀ ਦਸਵਾਂ ਗੁਪਤ ਰਖਾਈ ਸੀ ਇਥੇ ਫਿਰ ਸਤਿਗੁਰੂ ਜੀ ਨੇ ਕਾਇਆ ਨੂੰ ਗੜ ਕੋਟ ਆਖਿਆ ਕਿ ਇੱਕ ਜਿਹੜੀ ਕਾਇਆ ਸਾਡਾ ਕਿਲਾ ਹੈ ਇਸ ਦੇ ਅੰਦਰ ਸਭ ਦਿਸੰਤਰ ਦੇਸਾਂ ਸਾਰੇ ਦੇ ਸਾਰੇ ਦੇਸ਼ ਦਿਸੰਤਰਾਂ ਦੀ ਸੋਚੀ ਇਹਦੇ ਅੰਦਰੋਂ ਸਕਦੀ ਜੇ ਅਸੀਂ ਅੰਤਰਮੁਖੀ ਬਣ ਕੇ ਅੰਦਰ ਦੇਖਣ ਦਾ ਯਤਨ ਕਰਾਂਗੇ ਆਪੇ ਤਾੜੀ ਲਾਈਨ ਆਪੇ ਪਰਵੇਸ਼ਾ ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜਾ ਅਪਾਲ ਪੁਰਖ ਆਪੈ ਨਾ ਆਪ ਹੀ ਸਾਰੇ ਜੀਵਾਂ ਦੇ ਅੰਦਰ ਪਰਵੇਸ਼ ਭਾਵ ਕੀ ਅੰਦਰ ਜਿਹੜਾ ਲੁਕਿਆ ਹੈ ਬੈਠਾ ਪਰਵੇਸ਼ ਕੀਤਾ ਆਪੇ ਤਾੜੀ ਲਾਇਨ ਤਾੜੀ ਦਾ ਭਾਵ ਹੁੰਦਾ ਹੈ ਸਮਾਧੀ ਲਾਗੈ ਉਹ ਹੈ ਸਾਰਿਆਂ ਦੇ ਅੰਦਰ ਬੈਠਾ ਹੋਇਆ ਸਮਾਧੀ ਲਾ ਕੇ ਚੁੱਪ ਆਸਨ ਦੇ ਵਿੱਚ ਬੈਠਾ ਚੁੱਪਚੀ ਪੀਤਾ ਜੀ ਨੂੰ ਸਹਿਬ ਪਾਤਸ਼ਾਹ ਮਹਾਰਾਜ ਨੇ ਕਿਹਾ ਹੈ ਕਿ ਅੰਦਰ ਬੈਠਾ ਹੈ ਪਰ ਖੈਨ ਸਾਰਿਆਂ ਦੇ ਉਤੇ ਕਿਉਂਕਿ ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੇ ਸੋ ਪਾਵੇ ਪੀਪਾ ਪ੍ਰਣਵੇ ਪਰਮ ਤਤ ਹੈ ਸਤਿਗੁਰ ਹੋਏ ਲਖਾਵੇ ਜੋ ਅੰਦਰ ਹੈ ਨਾ ਸਹਿਬ ਜੀ ਨੇ ਕਿਹਾ ਉਹੀ ਤੇਰੇ ਬਾਹਰ ਦੇ ਨੂੰ ਦਿਖਾਈ ਦਿੰਦਾ ਹੈ ਤੇ ਜੋ ਬਾਹਰ ਹੈ ਤੂੰ ਇਹਦੇ ਵਿੱਚੋਂ ਲੱਭਣ ਦੀ ਥਾਂ ਦੇ ਅੰਦਰੋਂ ਲੱਭਣ ਦਾ ਯਤਨ ਕਰਦੇ ਨੂੰ ਮਿਲ ਸਕਦਾ ਹੈ ਆਪੇ ਸ੍ਰਿਸ਼ਟ ਸਾਜਿਐਨ ਆਪ ਗੁਪਤ ਰਖੇਸਾ ਆਪ ਹੀ ਉਸਨੇ ਸਾਰੀ ਦੀ ਸਾਰੀ ਸ੍ਰਿਸ਼ਟੀ ਸਤਗੁਰੂ ਜੀ ਕਹਿੰਦੇ ਸਾਜੀ ਹੈ ਤੇ ਆਪ ਗੁਪਤ ਰਖੇਸਾ ਦਾ ਭਾਵ ਆਪ ਇਸ ਦੇ ਅੰਦਰ ਬੈਠਾ ਹੈ ਸ੍ਰਿਸ਼ਟੀ ਵੀ ਉਹਦਾ ਸਰੂਪ ਹੈ ਤੇ ਬੈਠਾ ਹੋਇਆ ਵੀ ਆਪ ਅੰਦਰ ਉਹਦੇ ਉਹੀ ਹੈ ਜੀ ਇਸੇ ਨੂੰ ਸਤਗੁਰੂ ਨੇ ਕਿਹਾ ਸਰਗੁਣ ਨਿਰਗੁਣ ਨਿਰੰਕਾਰ ਤਰਹ ਗੁਣ ਤੇ ਪ੍ਰਪੇਨ ਜੀ ਨੇ ਸਾਹਿਬ ਨੇ ਗੱਲ ਕੀਤੀ ਸੇ ਬੁਝਾਇ ਨਾਨਕਾ ਜਿਸ ਹੋਵੇ ਸੋ ਪਰਸਨ ਉਹ ਸਰਗੁਣ ਵੀ ਹੈ ਤੇ ਨਿਰੰਕਾਰ ਜਿਹੜਾ ਹੈ ਨਿਰਗੁਣ ਵੀ ਹੈ ਨਿਰਗੁਣ ਦਾ ਭਾਵ ਮੈਂ ਕਈ ਵਾਰ ਅਰਥ ਕੀਤੇ ਨੇ ਨਿਰਗੁਣ ਦਾ ਅਰਥ ਹੁੰਦਾ ਹੈ ਜੀ ਜਿਹੜਾ ਮਾਇਆ ਦੇ ਤਿੰਨ ਗੁਣਾ ਤੋਂ ਉੱਪਰ ਹੈ ਅਸੀਂ ਕਦੀ ਜਿਹੜਾ ਹੈ ਮਾਇਆ ਦੇ ਵਿੱਚ ਵਿਆਪ ਜਾਂਦੇ ਆਂ ਤੇ ਕਦੀ ਅਸੀਂ ਬੜੀਆਂ ਆਤਮਿਕ ਜੀਵਨ ਦੀਆਂ ਗੱਲਾਂ ਕਰਨ ਲੱਗ ਪਏ ਥੱਲੇ ਡਿੱਗ ਪਈ ਨਹੀਂ ਅਰੇ ਕਿਉਂਕਿ ਅਸੀਂ ਅਜੇ ਇਹਦੇ ਚੋਂ ਬਾਹਰ ਨਿਕਲ ਕੇ ਉਸ ਅਵਸਥਾ ਤੱਕ ਨਹੀਂ ਪਹੁੰਚੇ ਜਿਹਨੂੰ ਸਹਿਬ ਨੇ ਚੌਥੇ ਪੱਧਰ ਦੀ ਗੱਲ ਕੀਤੀ ਤੁਰਿਆ ਅਵਸਥਾ ਦੇ ਨਾਲ ਆਖਿਆ ਹੈ ਸਹਿਬ ਇਹ ਕਾਲਪੁਰਖmai ਗੁਰੂ ਜੀ ਜਿਹੜਾ ਹੈ ਜੀ ਸ੍ਰਿਸ਼ਟੀ ਨੂੰ ਸਜਣ ਵਾਲਾ ਵੀ ਆਪ ਹੈ ਗੁਪਤ ਵੀ ਆਪ ਹੈ ਗੁਰਸੇਵਾ ਤੇ ਜਾਣਿਆ ਸੱਚ ਪ੍ਰਗਟ ਹੀ ਇਸਾ ਪਰ ਮਿਲਦਾ ਕਿਵੇਂ ਹੈ ਜੀ ਗੁਰੂ ਦੀ ਸੇਵਾ ਦੇ ਨਾਲ ਪ੍ਰਗਟ ਹੋ ਜਾਂਦਾ ਹੈ ਉਹਦੀ ਜਿਹੜਾ ਹੈ ਉਸ ਦੀ ਸਮਝ ਆ ਜਾਂਦੀ ਹੈ ਕਿ ਸਤਗੁਰੂ ਜੀ ਜਿਹੜਾ ਹੈ ਉਹਦੀ ਕਿਰਪਾ ਦੇ ਨਾਲ ਹੀ ਸੋਝੀ ਹੁੰਦੀ ਹੈ